ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਜਿਵੇਂ ਜਿਵੇਂ ਵਿੰਟਰ ਆ ਰਿਹਾ ਹੈਗਾ, ਸਰਦੀ ਵਧ ਰਹੀ ਹੈ ਆਪਣੇ ਇੰਡੀਆ ਦੇ ਵਿੱਚ, ਉਵੇਂ ਉਵੇਂ ਆਪਾਂ ਤੁਹਾਡੇ ਲਈ ਸਟਾਕ ਲੈ ਕੇ ਆ ਰਹੇ ਹਾਂ। ਨਵੇਂ ਤੋਂ ਨਵਾਂ ਸਟਾਕ, ਬਹੁਤ ਹੀ ਜ਼ਿਆਦਾ ਵਧੀਆ ਵੂਲਨ ਦੇ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੇ ਪਸ਼ਮੀਨੇ ਦੇ ਵੂਲਨ ਵਰਕ ਵਾਲੇ ਪਸ਼ਮੀਨੇ ਦੇ ਸੂਟ ਨੇ। ਬਹੁਤ ਸੋਹਣਾ ਪਸ਼ਮੀਨਾ ਹੈ ਜੀ, ਬਿਲਕੁਲ ਸੌਫਟ, ਬਿਲਕੁਲ ਸੌਫਟ, ਵਿਦਆਊਟ ਲਾਈਨਿੰਗ ਬਣਨਗੇ। ਇਹਨਾਂ ਤੇ ਕੋਈ ਲਾਈਨਿੰਗ ਦੀ ਰਿਕੁਆਇਰਮੈਂਟ ਹੈ ਨਹੀਂ ਗੀ। ਵੂਲਨ ਵਰਕ ਹੈ ਉੱਤੇ ਹੋਇਆ ਹੋਇਆ, ਦੇਖੋ ਬਹੁਤ ਪਿਆਰਾ ਜਿਹਾ, ਬਹੁਤ ਸੋਹਣਾ ਜਿਹੜਾ ਇਹਨਾਂ ਦੇ ਉੱਤੇ ਵਰਕ ਹੈ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ ਘੇਰੇ ਤੇ ਨੈਕ ਤੇ, ਬਹੁਤ ਸੋਹਣਾ। ਇਹਨੂੰ ਤੁਸੀਂ ਕੁੜਤਾ ਸਟਾਈਲ ਦੇ ਵਿੱਚ ਬਣਵਾ ਸਕਦੇ ਹੋਗੇ, ਪਲਾਜ਼ੋ ਨਾਲ ਸਲਵਾਰ ਸੂਟ ਬਣਾ ਸਕਦੇ ਹੋ, ਜਿੱਦਾਂ ਵੀ ਤੁਸੀਂ ਤੋਂ ਲਾਈਕ ਕਰਦੇ ਹੋ ਉੱਦਾਂ ਬਣਾ ਸਕਦੇ ਹੋਗੇ। ਬਾਹਰ ਵਾਲੀਆਂ ਭੈਣਾਂ ਲਈ ਵੀ ਬਹੁਤ ਵਧੀਆ ਹੈਗਾ, ਠੰਡ ਨੂੰ ਬਹੁਤ ਜ਼ਿਆਦਾ ਰੋਕਣ ਵਾਲਾ ਸਟੱਫ ਹੈਗਾ ਜੀ ਪਸ਼ਮੀਨੇ ਦਾ, ਬਹੁਤ ਪਿਆਰਾ, ਬਹੁਤ ਸੋਹਣਾ ਸਟੱਫ ਹੈ ਜੀ। ਤੇ ਜਿਹੜਾ ਇਹਦੇ ਨਾਲ ਸ਼ਾਲ ਹੈਗਾ ਉਹ ਵੀ ਬਹੁਤ ਸੋਹਣਾ ਹੈਗਾ, ਬਹੁਤ ਸੋਹਣਾ ਇਹਦਾ ਸਟਾਲ ਰਹੂਗਾ ਜੀ, ਬਹੁਤ ਹੀ ਪਿਆਰਾ ਜਿਹਾ ਹੈਵੀ। ਦੇਖੋ ਜੀ, ਇਹਨੂੰ ਤੁਸੀਂ ਫੰਕਸ਼ਨ ਦੇ ਲਈ ਵੀ ਬਣਵਾ ਸਕਦੇ ਹੋਗੇ, ਵੈਸੇ ਵੀ ਵੇਅਰ ਕਰ ਸਕਦੇ ਹੋ। ਤੇ ਪ੍ਰਾਈਸ ਹੈ ਜਿਹੜਾ ਬਿਲਕੁਲ ਜੈਨੂਅਨ ਹੈਗਾ। ਬਹੁਤ ਸੋਹਣੀ ਚੀਜ਼ ਹੈਗੀ, ਬਹੁਤ ਪਿਆਰੀ ਜੀ ਤੇ ਲਾਈਟ weight ਚੀਜ਼ ਹੈਗੀ ਹੈਗੀ। ਬਹੁਤ ਸੋਹਣੇ ਸੂਟ ਨੇਗੇ। ਮੈਂ ਕਲਰ ਇਹਦੇ ਵਿੱਚ ਦਿਖਾ ਦਿੰਨੀ ਆ। ਫਸਟ ਕਲਰ ਮੈਂ ਬਲੈਕ ਦਿਖਾਇਆ ਹੈਗਾ ਤੁਹਾਨੂੰ। ਸਾਰਿਆਂ ਦੇ ਹਲਕੀ ਫੁਲਕੀ ਡਿਜ਼ਾਈਨਿੰਗ ਦਾ ਅੰਤਰ ਹੋਊਗਾ ਜੀ, ਤੇ ਕੁਛ ਕੁ ਸੇਮ ਹੋਣਗੇ, ਕੁਛ ਕੁ ਅਲੱਗ-ਅਲੱਗ ਹੋਣਗੇ। ਮੈਂ ਤੁਹਾਨੂੰ ਦਿਖਾਈ ਚੱਲਦੀ ਹਾਂ ਸਾਰਿਆਂ ਦਾ। ਇਹ ਮੈਰੂਨ ਸ਼ੇਡ ਆ ਗਿਆ। ਸਾਰੇ ਸ਼ੇਡ ਵਿੰਟਰ ਦੇ ਅਕੋਰਡਿੰਗ ਹੀ ਬਣਾਏ ਗਏ ਨੇਗੇ। ਸੇਮ ਹੈਗਾ, ਸੇਮ ਹੀ ਇਹਦਾ ਜਿਹੜਾ ਸਟਾਲ ਰਹੂਗਾ, ਸੇਮ ਇਹਦਾ ਸ਼ਾਲ ਹੈਗਾ, ਬਹੁਤ ਪਿਆਰਾ ਜਿਹਾ, ਬਹੁਤ ਸੋਹਣਾ ਸ਼ਾਲ ਹੈਗਾ, ਪੂਰਾ ਹੈਵੀ ਤੇ ਬਹੁਤ ਸੋਹਣਾ ਸਟੱਫ ਹੈਗਾ, ਸੌਫਟ ਹੈਗਾ, ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਹੈ ਨਹੀਂ, ਵਿਦਆਊਟ ਲਾਈਨਿੰਗ ਬਣਨ ਵਾਲੇ ਨੇਗੇ। ਬਲੂ ਸ਼ੇਡ ਆ ਗਿਆ, ਇਹ ਵੀ ਸੇਮ ਰਹੂਗਾ ਜੀ। ਬਲੂ ਸ਼ੇਡ ਬਹੁਤ ਸੋਹਣਾ ਨੇਵੀ ਬਲੂ ਸ਼ੇਡ ਹੈਗਾ, ਨੇਵੀ ਬਲੂ ਸ਼ੇਡ ਹੈਗਾ। ਤੇ ਇੱਕ ਬਲੂ ਦੇ ਵਿੱਚ ਇਹ ਵਾਲਾ ਆ ਗਿਆ, ਇਹਦੀ ਡਿਜ਼ਾਈਨਿੰਗ ਚੇਂਜ ਹੈ ਬਲੂ ਦੇ ਵਿੱਚ, ਬਹੁਤ ਸੋਹਣਾ ਜੀ ਇਹ ਵੀ। ਲਓ ਜੀ, ਇਹਦੇ ਵਿੱਚ ਐਦਾਂ ਹੈਗਾ। ਨੈਕ ਡਿਟੇਲਿੰਗ ਦੇਖੋ, ਬਹੁਤ ਸੋਹਣੀ ਨੈਕ ਡਿਟੇਲਿੰਗ ਬਣੀ ਹੋਈ ਹੈ। ਇਹਨਾਂ ਨੂੰ ਤੁਸੀਂ ਬਹੁਤ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋਗੇ। ਜੇ ਤੁਸੀਂ ਸਾਡੇ ਕੋਲ ਸਟਿਚਿੰਗ ਕਰਵਾ ਕੇ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਤੋਂ ਮੰਗਵਾ ਸਕਦੇ ਹੋਗੇ। ਬਹੁਤ ਪਿਆਰੇ ਜੇ ਸ਼ਾਲ ਸੂਟ ਰਹਿਣਗੇ ਜੀ ਇਹ। ਦੇਖੋ ਜੀ, ਇਹ ਐਦਾਂ ਰਹੂਗਾ। ਜਿਨ੍ਹਾਂ ਨੇ ਜ਼ਿਆਦਾ ਹੈਵੀ ਨਹੀਂ ਲੈਣਾ ਹੈਗਾ, ਉਹ ਐਦਾਂ ਲੈ ਸਕਦੇ ਨੇਗੇ। ਬਹੁਤ ਪਿਆਰਾ ਜਿਹਾ ਸਟੱਫ ਹੈਗਾ ਜੀ, ਬਹੁਤ ਪਿਆਰੇ ਪਿਆਰੇ ਕਲਰ ਨੇਗੇ। ਹਰ ਇੱਕ ਕਲਰ ਚਾਰਟ ਆਪਣੇ ਕੋਲ ਇਹਦੇ ਵਿੱਚ ਅਵੇਲੇਬਲ ਹੈਗਾ। ਜਿਹੜਾ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ ਆਰਡਰ ਪਲੇਸ ਕਰ ਦਿਓ ਤੇ ਆਪਣਾ ਪੇਮੈਂਟ ਡਨ ਕਰਕੇ ਆਪਣਾ ਸੂਟ ਹੋਲਡ ਕਰਵਾ ਲਿਓ। ਲਓ ਜੀ, ਬਹੁਤ ਪਿਆਰਾ ਜਿਹਾ ਪੀਚ ਸ਼ੇਡ ਹੈਗਾ, ਬਹੁਤ ਬਹੁਤ ਹੀ ਸੋਹਣਾ ਜਿਹਾ ਪੀਚ ਸ਼ੇਡ ਹੈ। ਇਹਦੇ ਦਾ ਜਿਹੜਾ ਸਟਾਲ ਹੈਗਾ ਉਹ ਵੀ ਹੈ ਬਲੂ ਵਾਲੀ ਤਰ੍ਹਾਂ ਡਿਜ਼ਾਈਨ ਹੈ ਇਹਦਾ। ਇੱਕ ਆ ਗਿਆ ਜੀ ਮਜੈਂਟਾ ਸ਼ੇਡ, ਰਾਣੀ ਸ਼ੇਡ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈਗੀ, ਬਹੁਤ ਸੋਹਣਾ। ਇਹ ਵੀ ਪੂਰਾ ਹੈਵੀ ਵਾਲਾ ਆ ਗਿਆ ਜੀ, ਜਿਵੇਂ ਮੈਰਿਜ ਵਗੈਰਾ ਚੱਲੀਆਂ ਹੋਈਆਂ ਨੇ, ਕਿਸੇ ਨੇ ਬਰੀ ਵਗੈਰਾ ਦੇ ਵਿੱਚ ਰੱਖਣਾ ਹੈਗਾ ਤਾਂ ਇੱਕ ਅੱਧਾ ਸੂਟ ਐਦਾਂ ਦਾ ਵੀ ਸੋਹਣਾ ਲੱਗਦਾ ਹੈਗਾ। ਬਾਕੀ ਆਪਾਂ ਘਰੇ ਡੇਲੀ ਵੀਅਰ ਦੇ ਵਿੱਚ ਵੀ ਬਣਵਾ ਸਕਦੇ ਆਂਗੇ ਤੇ ਬਹੁਤ ਸੋਹਣੇ ਸੂਟ ਨੇਗੇ। ਬਾਹਰ ਠੰਡ ਜ਼ਿਆਦਾ ਹੈਗੀ, ਬਾਹਰ ਵਾਲੀਆਂ ਭੈਣਾਂ ਲਈ ਵੀ ਬਹੁਤ ਵਧੀਆ ਨੇਗੇ। ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ, ਬਹੁਤ ਪਿਆਰੀਆਂ। ਲਓ ਜੀ, ਬਹੁਤ ਸੋਹਣੇ ਸੂਟ ਨੇ ਜੀ ਇਹ ਤੇ ਇਹਨਾਂ ਦਾ ਪ੍ਰਾਈਸ ਵੀ ਬਿਲਕੁਲ ਜੈਨੂਅਨ ਜਿਹਾ ਰਹੂਗਾ। ਪ੍ਰਾਈਸ ਇਹਨਾਂ ਦਾ ਰਹੂਗਾ ਸਿਰਫ ਬਾਰਾਂ ਸੌ ਰੁਪਏ, ਸਿਰਫ ਬਾਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਰਹੂਗਾ ਜੀ। ਦੇਖੋ, ਬਾਰਾਂ ਸੌ ਰੁਪਏ ਦੇ ਵਿੱਚ ਤਾਂ ਵਰਕ ਨਹੀਂ ਹੁੰਦਾ ਹੈਗਾ ਜੀ ਜਿਹੜਾ ਆਪਾਂ ਤੁਹਾਨੂੰ ਦੇ ਰਹੇ ਹਾਂਗੇ। ਲਾਸਟ ਈਅਰ ਮੈਂ ਆਪਣਾ ਇੱਕ ਪਾਇਆ ਸੀਗਾ, ਬਹੁਤ ਜ਼ਿਆਦਾ ਕੁੜਤੇ ਬਣੇ ਸੀਗੇ ਆਪਣੇ ਇਸ ਸਟੱਫ ਦੇ ਵਿੱਚ। ਦੇਖੋ, ਲਾਈਟ weight ਹੈ ਬਿਲਕੁਲ। ਮੈਂ ਫੋਇਲਿੰਗ ਚੈੱਕ ਕਰਵਾ ਦਿੰਦੀ ਹਾਂ ਸਟੱਫ ਦੀ ਤੁਹਾਨੂੰ। ਇਹ ਦੇਖੋ, ਬਿਲਕੁਲ ਲਾਈਟ weight, ਕੋਈ ਇਹ ਨਹੀਂ ਹੈਗਾ ਵੀ ਬਹੁਤ ਜ਼ਿਆਦਾ ਉਹ ਹੈ, ਬਹੁਤ ਸੌਫਟ ਹੈਗਾ, ਬਿਲਕੁਲ ਸੌਫਟ ਸਟੱਫ ਹੈਗਾ। ਬਹੁਤ ਸੋਹਣਾ ਫਿਰੋਜੀ ਸ਼ੇਡ ਹੈਗਾ। ਬਹੁਤ ਸੋਹਣੇ ਕੁੜਤੇ ਰੈਡੀ ਹੁੰਦੇ ਆ ਇਹਦੇ ਵਿੱਚ। ਤੁਸੀਂ ਕੁੜਤਾ ਸੂਟ ਵੀ ਬਣਵਾ ਸਕਦੇ ਹੋ, ਸਲਵਾਰ ਸੂਟ ਵੀ ਬਣਵਾ ਸਕਦੇ ਹੋਗੇ। ਬਹੁਤ ਪਿਆਰੇ ਲੱਗਦੇ ਹੈਗੇ। ਐਦਾਂ ਦੀਆਂ ਯੂਨੀਕ ਜਿਹੀਆਂ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਨੇਗੀਆਂ। ਲਓ ਜੀ, ਭੈਣਾਂ ਦੀ ਸਰਦੀਆਂ ਦੇ ਵਿੱਚ ਪਹਿਲੀ ਪਸੰਦ ਹੁੰਦੀ ਹੈ ਜੀ ਇਹ। ਮਸਟਰਡ ਸ਼ੇਡ ਵੀ ਆ ਗਿਆ ਜੀ ਇਹਦੇ ਵਿੱਚ, ਹੈਵੀ ਵਾਲੇ ਦੇ ਵਿੱਚ ਮਸਟਰਡ ਸ਼ੇਡ ਆ ਗਿਆ। ਲਓ ਜੀ, ਮਸਟਰਡ ਸ਼ੇਡ ਆ ਗਿਆ ਇਹਦੇ ਵਿੱਚ, ਬਹੁਤ ਸੋਹਣੇ ਨੇਗੇ, ਬਹੁਤ ਪਿਆਰੇ। ਗ੍ਰੇ ਵੀ ਆ ਗਿਆ ਜੀ। ਸਾਰੇ ਤੁਹਾਡੀ ਪਸੰਦ ਨੂੰ ਧਿਆਨ ਵਿੱਚ ਰੱਖਦੇ ਹੋਏ ਹਰ ਇੱਕ ਕਲਰ ਆਪਣੇ ਕੋਲੇ ਹੈਗੇ ਜੀ ਇਹਦੇ ਵਿੱਚ, ਲਾਈਟ ਡਾਰਕ ਜਿੱਦਾਂ ਵੀ ਤੁਸੀਂ ਪਸੰਦ ਕਰਦੇ ਹੋ। ਲਓ ਜੀ, ਇਹਦੇ ਵਿੱਚ ਗ੍ਰੇ ਸ਼ੇਡ ਆ ਗਿਆ ਜੀ ਐਂਡ ਸਕਿਨ ਸ਼ੇਡ ਆ ਗਿਆ। ਇਹ ਸਾਰੇ ਕਲਰ ਅਵੇਲੇਬਲ ਹੈਗੇ ਨੇ ਜੀ ਆਪਣੇ ਕੋਲੇ। ਬਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਹੈਗਾ। ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਆਪਣਾ ਜਿਹੜਾ ਨੰਬਰ ਹੈਗਾ ਜਿਹਦੇ ਉੱਤੇ ਤੁਸੀਂ ਆਰਡਰ ਪਲੇਸ ਕਰਨਾ ਹੈਗਾ। ਫਰਦਰ ਇਨਕੁਆਇਰੀਜ਼ ਦੇ ਲਈ ਵੀ ਤੁਸੀਂ ਮੈਨੂੰ ਡੀਐਮ ਕਰ ਸਕਦੇ ਹੋਗੇ ਤੇ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਪਲੇਸ ਕਰਨਾ ਹੈ। ਲਿਮਿਟ ਜਿਹਾ ਸਟਾਕ ਹੈਗਾ ਤੇ ਫਟਾਫਟ ਲਿਮਿਟ ਜਾਂ ਅਤੇ ਆਪਣਾ ਜਿਹੜੇ ਪ੍ਰਾਈਸ ਨੇਗੇ ਬਿਲਕੁਲ ਜੈਨੂਅਨ ਜੇ ਹੈਗੇ ਹੈਗੇ ਰੱਖੇ ਹੋਏ ਆਪਾਂ ਨੇ ਇਹਨਾਂ ਦੇ। ਫਟਾਫਟ ਆਰਡਰ ਪਲੇਸ ਕਰਿਓ। Thank you ਜੀ।